ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ Captain Amrinder Singh ਨੂੰ ਲੈ ਕੇ ਆਈ ਵੱਡੀ ਖਬਰ। ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ Captain Amrinder Singh ਨੇ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋਣਾ ਜ਼ਰੂਰੀ ਹੈ ਤੇ ਦੂਸਰੇ ਪਾਸੇ ਕਾਫੀ ਸਿਹਤ ਵਿਗੜ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਦੋ ਵਾਰ ਮੁੱਖ ਮੰਤਰੀ ਰਹਿ ਚੁੱਕੇ ਅਤੇ ਭਾਜਪਾ ਦੇ ਸੀਨੀਅਰ ਆਗੂ Captain Amrinder Singh ਨੂੰ ਗੋਡੇ ਦੀ ਸਮੱਸਿਆ ਸੰਬੰਧੀ ਬੀਤੇ ਦਿਨੀ ਮੋਹਾਲੀ ਦੇ ਫੋਰਟਿਸ ਹਸਪੀਟਲ ਵਿੱਚ ਭਰਤੀ ਕਰਵਾਇਆ ਗਿਆ। ਬੀਤੇ ਦਿਨੀ ਦਾਖਲ ਹੋਏ ਸੀ ਅਤੇ ਜਿੱਥੇ ਅੱਜ ਉਹਨਾਂ ਦੇ ਗੋਡੇ ਬਦਲਣ ਦੀ ਸਰਜੀ ਸਰਜਰੀ ਹੋ ਗਈ ਹੈ ਅਤੇ ਉਹਨਾਂ ਨੂੰ ਆਈਸੀਯੂ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਦੱਸਿਆ ਜਾ ਡਾਕਟਰਾਂ ਦੀ ਇੱਕ ਮਾਹਿਰ ਟੀਮ ਉਹਨਾਂ ਦੀ ਸਿਹਤ ਦੀ ਨਿਗਰਾਨੀ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਗੋਡੇ ਦੇ ਵਿੱਚ ਪ੍ਰੋਬਲਮ ਹੋ ਗਈ ਸੀ, ਕਿਉਂਕਿ ਉਹਨਾਂ ਨੂੰ ਤੁਰਨ ਫਿਰਨ ਦੇ ਵਿੱਚ ਪ੍ਰੋਬਲਮ ਹੋਈ। ਦੱਸਿਆ ਜਾ ਰਿਹਾ ਹੈ ਕਿ ਹਰਿਆਣਾ ਤੋਂ ਕਈ ਮੰਤਰੀ ਜਿਹੜੇ ਆਏ ਹਾਲ ਜਾਣਨ ਲਈ Captain Amrinder Singh ਦਾ। Captain Amrinder Singh ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਫਿਜ਼ੀਕਲੀ ਫਿਟ ਹੋਣਾ ਚਾਹੁੰਦੇ ਹਨ, ਕਿਉਂਕਿ ਉਹਨਾਂ ਨੂੰ ਕਾਫੀ ਲੰਮੇ ਸਮੇਂ ਤੋਂ ਗੋਡੇ ਦੀ ਸਮੱਸਿਆ ਸੀ। ਉਹਨਾਂ ਕੋਲੋਂ ਪ੍ਰੋਪਰ ਤਰੀਕੇ ਦੇ ਨਾਲ ਤੁਰਿਆ ਫਿਰਿਆ ਨਹੀਂ ਜਾ ਰਿਹਾ ਸੀ। ਇਸ ਕਰਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਗੋਡਲੇ ਗੋਡੇ ਦੀ ਸਰਜਰੀ ਕਰਾਉਣਾ ਬਿਹਤਰ ਸਮਝਿਆ Captain Amrinder Singh ਨੇ। ਦੱਸਿਆ ਜਾ ਰਿਹਾ ਹੈ ਕਿ Captain Amrinder Singh ਦੀ ਨਿਗਰਾਨੀ ਦੇ ਵਿੱਚ ਫੋਰਟਿਸ ਹਸਪੀਟਲਾਂ ਦੀ ਇੱਕ ਟੀਮ ਸਪੈਸ਼ਲ ਤੌਰ ਤੇ ਵੱਡੇ ਪੱਧਰ ਤੇ ਉਹਨਾਂ ਦੀ ਨਿਗਰਾਨੀ ਕਰ ਰਹੀ ਹੈ। ਕੱਲ੍ਹ ਉਹਨਾਂ ਦੀ ਗੋਡੇ ਦੀ ਸਰਜਰੀ ਹੋਈ, it means ਕਿ ਗੋਡੇ ਨੂੰ ਬਦਲਾਵ ਦਿੱਤਾ ਗਿਆ ਹੈ ਬਦਲਾ ਦਿੱਤਾ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ Captain Amrinder Singh ਨੇ ਚੋਣ ਪ੍ਰਚਾਰ ਵੀ ਕਰਨਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਭਾਰਤੀ ਜਨਤਾ ਪਾਰਟੀ ਵੱਲੋਂ। ਇਸ ਕਰਕੇ ਗੋਡੇ ਦਾ ਬਦਲਣਾ, ਗੋਡੇ ਦੀ ਸਰਜਰੀ ਹੋਣੀ ਬੇਹੱਦ ਜ਼ਰੂਰੀ ਸੀ। ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਹੋਏ, ਜਿੱਥੇ ਮੋਹਾਲੀ ਦੇ ਫੋਰਟਿਸ ਮੋਹਾਲੀ ਫੋਰਟਿਸ ਦੇ ਹਸਪੀਟਲ ਦੇ ਡਾਕਟਰਾਂ ਵੱਲੋਂ, ਜਿਹੜੀ ਡਾਕਟਰਾਂ ਦੀ ਇੱਕ ਟੀਮ ਹੈ, ਉਹਨਾਂ ਵੱਲੋਂ ਆਪਰੇਸ਼ਨ ਕੀਤਾ ਗਿਆ, ਸਰਜਰੀ ਕੀਤੀ ਗਈ। ਹਾਲਾਂਕਿ ਉਹ ਬਿਲਕੁਲ ਫਿਟ ਨੇ, ਲੇਕਿਨ ਹੋ ਸਕਦਾ ਹੈ ਕਿ ਛੇ ਤੋਂ ਸੱਤ ਦਿਨ ਲਗਾਤਾਰ ਉਹਨਾਂ ਨੂੰ ਜਿਹੜਾ ਹੈ ਹਸਪੀਟਲ ਦੇ ਵਿੱਚ ਰਹਿਣਾ ਪਵੇ। ਦੱਸਿਆ ਜਾ ਰਿਹਾ ਕਿ ਹਰਿਆਣਾ ਦੇ ਮੰਤਰੀ ਜਿਹੜੇ ਨੇ ਉਹ ਆਏ ਨੇ ਉਹਨਾਂ ਦਾ ਹਾਲ ਚਾਲ ਜਾਣਨ ਲਈ। ਪੰਜਾਬ ਦੇ ਵਿੱਚੋਂ ਨਾ ਤਾਂ ਕੋਈ ਪੰਜਾਬ ਪੰਜਾਬ ਦੇ ਆਗੂਆਂ ਦੀ ਹਾਲੇ ਕਿਸੇ ਵੀ ਤਰ੍ਹਾਂ ਦੀ ਖਬਰ ਨਹੀਂ ਆਈ ਕਿ ਜਿਹੜੇ ਗਏ ਹੋਣ Captain Amrinder Singh ਨੂੰ ਮਿਲਣ ਵਾਸਤੇ, ਕਿਉਂਕਿ Captain Amrinder Singh ਕਾਫੀ ਲੰਬੇ ਸਮੇਂ ਤੋਂ ਗੋਡੇ ਦੀ ਬਿਮਾਰੀ ਦੇ ਨਾਲ ਜੂਝ ਰਹੇ ਸੀ। ਦੱਸਿਆ ਜਾ ਰਿਹਾ ਹੈ ਕਿ Captain Amrinder Singh ਦੋ ਦਿਨ ਪਹਿਲਾਂ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਹੋਏ, ਜਿੱਥੇ ਉਹਨਾਂ ਦੀ ਗੋਡੇ ਦੀ ਸਰਜਰੀ ਹੋਈ। It means ਕਿ ਉਹਨਾਂ ਦੇ ਹੋ ਸਕਦਾ ਹੈ ਕਿ ਉਹਨਾਂ ਦੇ ਗੋਡੇ ਨੂੰ ਬਦਲਾ ਦਿੱਤਾ ਗਿਆ ਹੋਵੇ। ਹੁਣ ਉਹ ਫਿੱਟ ਨੇ। ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਵਾਇਰਲ ਹੋ ਰਹੀਆਂ ਨੇ ਤੇ ਦੂਸਰੇ ਪਾਸੇ ਜਿਹੜੇ ਇੱਕ ਡਾਕਟਰਾਂ ਦੀ ਟੀਮ ਹੈ, ਉਹ ਬੜੇ ਵੱਡੇ ਪੱਧਰ ਤੇ ਨਿਗਰਾਨੀ ਕਰ ਰਹੀ ਹੈ ਪੰਜਾਬ ਦੇ ਦੋ ਵਾਰ ਕਾਂਗਰਸ ਪਾਰਟੀ ਵੱਲੋਂ ਰਹਿ ਚੁੱਕੇ ਮੁੱਖ ਮੰਤਰੀ Captain Amrinder Singh ਦੀ। ਧੰਨਵਾਦ।